ਸਿਰ 'ਚ ਨਾ ਡਿੱਗ ਜੇ ਕਿਤੇ ਆ ਕੇ। ਇਹ ਮੈਮ, ਇਹ ਦੱਸੋਗੇ ਤੁਸੀਂ, ਚਾਨਣਾ ਪਾਓਗੇ ਕੁਛ?
ਸਹੀ ਗੱਲ ਹੈ।
ਦਰਸ਼ਕ ਚਾਹੁੰਦੇ ਨੇ ਕਿ ਤੁਸੀਂ ਆਪਣੇ ਮੂੰਹੋਂ ਦੱਸੋ। ਫਰਨੀਚਰ ਸਪੈਸ਼ਲ ਇਹ ਕਿੱਥੋਂ ਆਇਆ ਸੀ? ਇਹ ਇਹ ਸਪੈਸ਼ਲ ਚੰਡੀਗੜ੍ਹ ਦੇ ਫੇਮਸ ਸ਼ੋਰੂਮ ਹੈ, ਉਹ ਪਤਾ ਨਹੀਂ ਕਿਹੜਾ ਸ਼ੋਰੂਮ ਹੈ।
ਨਹੀਂ, ਕਿਹੜੀ ਮਾਰਕੀਟ?
ਬੈੱਡਰੂਮ ਦੇ ਹੱਲੇ ਬੈੱਡ ਤਿਆਰ ਹੋ ਰਹੇ ਨੇ।
ਹਾਂ,
ਆਹ ਸਾਈਕਲ ਅਸੀਂ ਸਪੈਸ਼ਲ ਰੱਖਿਆ ਡੈਕੋਰੇਸ਼ਨ ਲਈ। ਭੂਈਆਂ ਦਾ ਰੂਮ ਆ, ਕੋਈ ਭਤੀਜਾ ਨਾ ਰੁੱਸੇ ਵੀ ਮੇਰੇ ਰੂਮ 'ਚ ਨਹੀਂ ਸੌਂਦੇ, ਮੇਰੇ 'ਚ ਨਹੀਂ ਸੌਂਦੇ।
ਵਿਚਕਾਰ ਰੱਖਿਆ ਭੂਈਆਂ ਦਾ ਕਾਮਨ ਰੂਮ। ਸਹੀ ਗੱਲ। ਇਹ ਜੇ
ਜਿਹੜਾ ਅਸੀਂ ਇਹ ਚੀਜ਼ ਲਈ ਬੜਾ ਬਲੈਸਡ ਆ ਵੀ ਇੰਨਾ ਪਿਆਰ ਕਰਦੇ ਨੇ, ਹਨਾ।
ਹਮ ਵੀ ਕਰਦੇ ਨੇ। ਸਹੀ ਗੱਲ। ਪੇਟ ਰੱਖਿਆ ਘਟੀ ਜਾਂਦਾ।
ਅੱਗੇ ਅੱਗੇ ਜਾ ਕੇ ਕਿਤੇ ਨਾ ਕਿਤੇ ਖਤਮ ਵੀ ਹੁੰਦੇ ਪਏ ਨੇ,
ਹਾਂ,
ਮੈਂ ਕਿਹਾ ਪਿੰਦਰ ਸਾਹਿਬ
ਕਈਆਂ ਦਾ ਨਹੀਂ ਵੀ ਹੈਗਾ।
ਸਹੀ ਗੱਲ ਹੈ।
ਨੇ ਆਉਣਾ।
ਇਹ ਸਾਡੇ ਛੋਟੇ ਜਿਹੇ ਪ੍ਰਾਹੁਣੇ ਨੇ, ਪ੍ਰਾਹੁਣਾ ਸਾਹਿਬ ਨੇ, ਪਰ ਇਹ ਵੱਡੇ ਪ੍ਰਾਹੁਣਿਆਂ ਤੋਂ ਵੀ ਵੱਡੇ ਨੇ।
ਇਹ ਪਰ ਇਹ ਰੋਪ ਰੋਪ ਬੜਾ ਮਾਰਦੇ ਨੇ, ਮੂੰਹ ਚੜੇ ਹੁੰਦੇ ਨੇ।
ਹਾਂ, ਇਹ ਰੋਬ ਬੜਾ ਮਾਰਦੇ। ਤੁਸੀਂ ਪਿਛਲੇ Vlog ਤੇ ਵੇਖਿਆ ਹੋਏਗਾ ਕਿ ਇਹ ਪੈੜਾਂ ਤੇ ਚੜੇ ਸੀ।
ਆ ਜਿਹੜਾ ਚਿਹਰਾ ਹੈ ਨਾ, ਇਹ ਤੁਹਾਨੂੰ ਇੱਥੇ ਹੀ ਪਾਇਆ ਜਾਏਗਾ। ਆਏਗਾ।
One two three.
Two three.
ਨਹੀਂ ਆਇਆ।
ਆ ਦੋ ਬੱਚੇ ਇੱਥੇ, ਦੋ ਜਮੂਰੇ ਇੱਥੇ ਪਾਏ ਗਏ ਹਨ। ਤੇਲ ਫੇਰ ਢਾਲਿਓ ਨਾ ਜਦੋਂ। ਇਹ ਤੁਸੀਂ ਫਰਨੀਚਰ ਸਪੈਸ਼ਲ ਕਿੱਥੋਂ ਮੰਗਵਾਇਆ ਸਰ? ਆ ਵਿੰਡੋਜ਼ ਹੀ ਵਿੰਡੋ, ਵਿੰਡੋਜ਼ ਹੀ ਵਿੰਡੋ, ਤੇ ਜਦੋਂ ਸਫਾਈ ਕਰਨੀ ਪਈ ਬੀਬੀਓ ਕੈਮ ਹੋ ਜਾਓ, ਕਮਰ ਕੱਸ ਲਓ। ਹੈਲੋ ਗਾਇਜ਼ ਵੀਰੇ, ਗਾਇਜ਼ ਭੈਣੇ, ਅੱਜ ਅਸੀਂ ਕੋਠੀਆਂ 'ਚ ਆ ਗਏ। ਗਾਇਜ਼ ਭੈਣੇ, ਆਪਾਂ ਤੁਹਾਨੂੰ ਅੱਜ ਕੋਠੀਆਂ ਦਾ ਟੂਰ ਕਰਾਵਾਂਗੇ। ਆ ਦੇਖੋ ਗਾਇਜ਼ ਭੈਣੇ, ਅਸੀਂ ਐਂਟਰ ਹੋ ਗਏ ਕੋਠੀ ਦੇ ਵਿੱਚ, ਇੱਕ ਸਾਈਡ ਤੋਂ ਐਂਟਰੀ ਲੈ ਲਈ।
ਤੇ ਕੁਛ ਵੱਜ
ਸਿਰ 'ਚ ਨਾ ਡਿੱਗ ਜੇ ਕਿਤੇ ਆ ਕੇ।
ਦਾ ਦਿਓ ਕੈਮੀਕਲ ਲਾਉਣਾ।
ਹਾਂਜੀ ਗਾਇਜ਼, ਮਸ਼ੀਨਾਂ ਦੀਆਂ ਰੰਗ ਬਰੰਗੀਆਂ ਆਵਾਜ਼ਾਂ ਆਉਂਦੀਆਂ ਨੇ, ਕੁਛ ਨਹੀਂ ਸੁਣਦਾ ਪਿਆ। ਚਿੜੀ ਚਿੜੀ ਕੀ ਕਰਦੀ ਏ? ਹੈ ਕੀ ਕਰਦਾ ਪਿਆ? ਪਾਣੀ ਕਿੱਥੇ ਲੀਕ ਹੁੰਦਾ?
ਉੱਪਰ ਤੇ ਛੱਤ ਤੋਂ ਲੀਕੇਜ ਹੁੰਦੀ ਹੈ।
ਅਜੇ ਦੀਦੀ ਮੈਂ ਜਿੱਥੇ ਰੋਕਦਾ ਨਾ।
ਆਈ
ਆਈ,
ਗਾਰਡਨ
ਹਾਏ ਹਾਏ ਚਲੋ।
ਨਹੀਂ, ਮੈਂ ਕਿਹਾ ਉੱਤੇ ਚੱਲ ਜਾਣ, ਉੱਤੇ ਰਹਿਣ ਨੂੰ ਕੀ ਹੈ।
ਇਹ ਮੈਮ, ਇਹ ਦੱਸੋਗੇ ਤੁਸੀਂ, ਚਾਨਣਾ ਪਾਓਗੇ ਕੁਛ?
ਸਹੀ ਗੱਲ ਹੈ।
ਨਹੀਂ, ਮੈਂ ਕੁਛ ਨਹੀਂ ਚਾਨਣਾ, ਸਭ ਚਾਨਣ ਹੀ ਚਾਨਣ,
ਇਹ ਚਾਨਣਾ ਇਹ ਚਾਨਣਾ ਪਾਓਗੇ ਵੀ ਇਹ ਕੀ ਹੈ ਇਹ?
ਆਲੇ ਦੁਆਲੇ ਚਾਨਣ ਹੀ ਚਾਨਣ, ਲੋੜ ਹੀ ਚਾਨਣ। ਇਹ ਬੈਡਰੂਮ ਹੈ।
ਅੱਛਾ,
ਇਹ ਤੁਹਾਨੂੰ ਪਹਿਲਾਂ ਵੀ ਪਤਾ, ਪਹਿਲੇ ਵਲੌਗਸ 'ਚ ਵੀ ਤੁਸੀਂ ਵੇਖਿਆ ਹੋਣਾ ਨਾ।
ਨਹੀਂ, ਦੁਬਾਰਾ ਫਿਰ ਤੁਹਾਡੇ ਮੂੰਹੋਂ ਨਹੀਂ ਨਾ ਸੀ ਸੁਣਿਆ।
ਨਹੀਂ, ਸਾਡੀ ਅੱਜ ਕੱਪੜੇ ਨਹੀਂ ਹੈਗੇ Vlog ਵਾਲੇ।
ਨਹੀਂ ਨਹੀਂ, ਬਹੁਤ ਸੋਹਣੇ ਨੇ। ਦਰਸ਼ਕ ਚਾਹੁੰਦੇ ਨੇ ਕਿ ਤੁਸੀਂ ਆਪਣੇ ਮੂੰਹੋਂ ਦੱਸੋ, ਠੀਕ ਹੈ?
ਹੋਮ ਟੂਰ ਕਰਾਓ।
ਆਹੋ,
ਇਹ ਜਿਹੜਾ ਬੰਦਾ ਜਿਹਦਾ ਘਰ ਹੈ ਉਹ ਹੋਮ ਟੂਰ ਕਰਾਉਂਦਾ ਹੁੰਦਾ ਹੈ ਨਾ।
ਇਹ ਅਸੀਂ ਹੋਮ ਟੂਰ ਕਰਾਵਾਂਗੇ ਕੁਝ ਸਾਲਾਂ ਨੂੰ,
ਲੈ ਕੁਛ
ਹਾਂ, ਬਸ ਕੁਝ ਸਾਲਾਂ ਨੂੰ ਨਹੀਂ
ਫਿਰ ਸਾਡੇ ਨਹੀਂ ਨਹੀਂ, ਪੂਰਾ ਜਿਹੜਾ
ਨਹੀਂ, ਮਹੀਨਿਆਂ ਤੱਕ ਹੋਣਾ।
ਹਾਂ, ਪੂਰਾ ਹੋਮ ਟੂਰ ਦਾ ਫਿਰ ਕੰਪਲੀਟ ਵਾਲਾ ਤਾਂ
ਹੋਮ ਟੂਰ ਕੰਪਲੀਟ।
ਆਪਾਂ Update ਨਾਲੋਂ ਨਾਲ ਦੇਈ ਜਾਣੀ ਹੈ ਨਾ, ਆਪਾਂ ਕਿਉਂ ਇੰਨਾ ਲੰਬਾ ਵੇਟ ਕਰਾਈਏ?
ਆਪਾਂ ਇੰਨੀ ਵਾਰ ਦੇਤੀ ਹੈ, ਇਹ ਕਮ ਸੇ ਕਮ ਆਪਾਂ ਨੀਆਂ ਭਰ ਕੇ ਵੀ ਹੋਮ ਟੂਰ ਦੇਤਾ ਹੈ।
ਹਾਂ ਹਾਂ, ਬੜੀ ਵਾਰੀ ਹੋਮ ਟੂਰ ਹੋ ਗਿਆ।
ਸਹੀ ਗੱਲ ਹੈ।
ਪਹਿਲਾਂ ਲੈਂਟਰ ਪਾਇਆ ਕਿ ਹੋਮ ਟੂਰ ਹੈ, ਇਹ ਹੁਣ ਪਲਸਤਰ ਵਾਲਾ ਹੋਮ ਟੂਰ ਹੈ।
ਹਾਂ, ਫਿਰ ਜਦੋਂ
ਹਾਂ, ਜਿਹੜੇ ਹੁਣ ਨਹੀਂ ਆ ਸਕਦੇ, ਕੋਈ ਰਿਸ਼ਤੇਦਾਰ ਨੇ, ਉਹਨਾਂ ਨੂੰ ਪਤਾ ਲੱਗਦਾ ਹੈ ਵੀ ਹਾਂ ਵੀ ਆਹ ਕੁਝ ਹੋ ਰਿਹਾ ਹੈ, ਠੀਕ ਹੈ ਨਾ? ਇਹ ਨਾਲੋਂ ਨਾਲ Update ਦਿੰਦੇ ਰਹਿਣਾ ਚਾਹੀਦਾ।
ਚਲੋ ਬਈ, ਤੇ ਆ ਫਰਨੀਚਰ ਸਪੈਸ਼ਲ ਇਹ ਕਿੱਥੋਂ ਆਇਆ ਸੀ?
ਮੈਨੂੰ ਨਾ ਲਓ, ਸਾਨੂੰ ਨਾ ਲਓ।
ਇਹ ਇਹ ਕਿਹੜੀ ਸਟੇਟ?
ਇਹ ਚੰਡੀਗੜ੍ਹੋਂ ਜਿਹੜਾ ਮਸ਼ਹੂਰ ਹੈ ਮਾਰਕੀਟ,
ਅੱਛਾ, ਇਹ ਗਾਇਜ਼ ਵੇਖ ਸਕਦੇ ਹੋ, ਅਸੀਂ ਫਰਨੀਚਰ ਵੀ ਰੱਖ ਲਿਆ ਆ,
ਚੰਡੀਗੜ੍ਹ ਦੀ ਮਸ਼ਹੂਰ ਮਾਰਕੀਟ।
ਹਾਂ,
ਵੇਖੋ,
ਇਹਨੂੰ ਭਾਵੇਂ ਬੈੱਡ ਬਣਾ ਲਓ, ਭਾਵੇਂ ਸੋਫਾ ਬਣਾ ਲਓ।
Sofa cum bed. ਇਹ ਸਪੈਸ਼ਲ ਚੰਡੀਗੜ੍ਹ ਦੇ ਫੇਮਸ ਸ਼ੋਰੂਮ ਹੈ, ਉਹ ਪਤਾ ਨਹੀਂ ਕਿਹੜਾ ਸ਼ੋਰੂਮ ਹੈ,
ਨਹੀਂ, ਕਿਹੜੀ ਮਾਰਕੀਟ?
ਇਹ ਸਾਨੂੰ ਲੈ ਕੇ ਨਹੀਂ ਗਏ ਬੰਦੇ, ਨਾ ਸਾਨੂੰ ਦੱਸਿਆ।
ਉਹ ਸਾਨੂੰ ਸ਼ੋਰੂਮ ਨਹੀਂ ਪਤਾ,
ਅਸੀਂ ਵਿਚਾਰੀਆਂ ਘਰ ਰਹਿੰਦੀਆਂ ਵਾਂ, ਇਸ ਲਈ ਸਾਨੂੰ ਕੋਈ ਦੁਨੀਆਦਾਰੀ ਦਾ ਪਤਾ ਨਹੀਂ ਹੈਗਾ।
ਬਸ ਇੰਨਾ ਕਹਿੰਦੇ ਨੇ ਵੀ ਉਹ ਫੇਮਸ ਏ ਚੰਡੀਗੜ੍ਹ ਦਾ, ਹੈਨਾ।
ਹਾਂ, ਇਹਦਾ ਪਤਾ ਨਹੀਂ, ਤਾਂ ਸਾਨੂੰ ਇਹ ਦੱਸਿਆ।
ਡਰਾਇੰਗ ਰੂਮ ਦਾ ਫਰਨੀਚਰ ਹੋ ਗਿਆ, ਬੈੱਡਰੂਮ ਬੈੱਡਰੂਮ ਦੇ ਹੱਲੇ ਬੈੱਡ ਤਿਆਰ ਹੋ ਰਹੇ ਨੇ।
ਹਾਂ, ਸਹੀ ਗੱਲ ਆ। ਬੱਚੇ ਕਹਿੰਦੇ ਨੇ। ਹਾਂ,
ਆਹ ਸਾਈਕਲ ਅਸੀਂ ਸਪੈਸ਼ਲ ਰੱਖਿਆ ਹੈ ਡੈਕੋਰੇਸ਼ਨ ਲਈ, ਡੈਕੋਰੇਸ਼ਨ ਲਈ ਰੱਖਿਆ ਹੋਇਆ ਹੈ। ਫਿਲਹਾਲ ਇਹ ਬੈੱਡ ਤਿਆਰ ਹੋ ਰਿਹਾ ਹੈ ਰੂਮ ਦਾ।
ਸਹੀ ਗੱਲ ਹੈ। ਤੇ ਸਾਈਕਲ ਅਸੀਂ ਰੂਮ ਨੂੰ ਖਾਲੀ ਨਹੀਂ ਛੱਡਿਆ ਕਿ ਕਿਤੇ
ਅਸੀਂ ਖਾਲੀ ਕੋਈ ਬੈਡਰੂਮ ਨਹੀਂ।
ਹਾਂ, ਸਹੀ ਗੱਲ ਹੈ।
ਰੂਮ ਕੱਲਾ ਫੀਲ ਕਰੇ।
ਅਸੀਂ ਹਰੇਕ ਚੀਜ਼ ਰੱਖੀ ਹੋਈ ਹੈ ਇਹਦੇ ਵਿੱਚ।
ਕਿੰਨਾ ਵੱਡਾ ਹੈ ਨਾ। ਇਹ ਚੌੜਾ ਜ਼ਿਆਦਾ ਸਾਡੇ ਵੱਲੋਂ ਲੱਗਦਾ।
ਮੇਨ ਡੋਰ ਤੋਂ ਆਪਾਂ ਐਗਜ਼ਿਟ ਇਧਰੋਂ ਹੋਏ ਆ, ਵੈਸੇ ਐਂਟਰੈਂਸ ਹੈ, ਹੈਨਾ?
ਹਾਂ, ਇਹ ਇੰਚ ਜ਼ਿਆਦਾ ਚੌੜਾ ਰਖਾਇਆ ਸੀ, ਡਬਲ ਡੋਰ ਵਾਲਾ।
ਇਹ ਐਂਟਰੈਂਸ ਹੈ
ਮੈਂ ਉੱਧਰ ਜਾ ਕੇ ਮਿਲਦੀ ਹਾਂ।
ਮੈਂ ਨਹੀਂ, ਮੈਂ ਕਿਹਾ ਹੋਰ ਵੀ
ਮਿੰਤੀ ਹੋ ਰਹੀ ਹੈ।
ਡਬਲ ਡੋਰ ਵਾਲਾ ਵੀ ਦੋ ਦਰਵਾਜ਼ੇ।
ਉਹ ਬੜੇ ਸੋਹਣੇ ਲੱਗਦੇ ਨੇ।
ਆ।
ਆਹ ਕਾਮਨ ਰੂਮ ਹੈ ਇਹ ਇਹਨਾਂ ਦਾ, ਭੂਈਆਂ ਦਾ, ਸਾਰਿਆਂ ਦਾ
ਇਹ ਸਾਡਾ ਇਹ ਇਹ
ਕਾਮਨ
ਕਾਮਨ ਰੂਮ ਹੈ,
ਭੂਈਆਂ ਦਾ ਰੂਮ ਆ।
ਰੂਮ ਵਿਚਕਾਰ ਰੱਖਿਆ।
ਭੂਈਆਂ ਦਾ ਕਾਮਨ ਰੂਮ।
ਹਾਂ ਹਾਂ, ਸਹੀ ਗੱਲ।
ਕੋਈ ਭਤੀਜਾ ਨਾ ਰੁੱਸੇ ਵੀ ਮੇਰੇ ਰੂਮ 'ਚ ਨਹੀਂ ਸੌਂਦੇ, ਮੇਰੇ 'ਚ ਨਹੀਂ ਸੌਂਦੇ।
ਇਹ ਜੇ ਭੂਈਆਂ, ਤਿੰਨੇ ਭੂਈਆਂ ਆਪਣੀਆਂ ਆਉਣ, ਆਪਣੇ ਭਤੀਜੇ ਭਤੀਜੀਆਂ ਨੂੰ ਉੱਥੇ
ਹਾਂ,
ਰੱਖਣ।
ਸਵਾਉਣ, ਜਿਹੜਾ ਲੜਦੇ ਨੇ।
ਭੂਈਆਂ ਐਂਡ ਭਤੀਜਾ, ਹਾਂ,
ਹਾਂ, ਸਹੀ ਗੱਲ ਹੈ।
ਹਾਂ, ਲੜਦੇ ਨੇ।
ਬੜਾ ਲੜਦੇ ਨੇ ਵੀ ਸਾਡੇ ਰੂਮ 'ਚ ਸੌਂ, ਸਾਡੇ 'ਚ।
ਹਾਂ,
ਸਹੀ।
ਪਰ ਮੈਂ ਬੜੀ ਨਾ, ਅਸੀਂ ਇਹ ਚੀਜ਼ ਲਈ ਬੜਾ ਬਲੈਸਡ ਹਾਂ ਵੀ ਇੰਨਾ
ਹਾਂ,
ਹੂੰ, ਵੀ ਕਰਦੇ ਨੇ।
ਪਿਆਰ ਕਰਦੇ ਨੇ, ਹਨਾ, ਵੀ ਭੂਈਆਂ ਨੂੰ ਆਪਣੀਆਂ ਨੂੰ ਇੰਨਾ ਕਰਦੇ ਆ।
ਸਹੀ ਗੱਲ ਏ, ਕਰਦੇ ਨੇ ਹੋਰ। ਹਾਂ,
ਵੇਲੋ ਲੜਦੇ ਵੇਲੋ ਕਿਵੇਂ ਨੇ।
ਹਾਂ, ਵੀ ਨਹੀਂ ਤੇ ਬੱਚਿਆਂ ਨੂੰ ਹੁੰਦਾ ਨਹੀਂ ਹੈ ਨਾ।
ਹੋਰ ਹੁੰਦਾ ਹੀ ਨਹੀਂ ਹੈਗਾ।
ਚਲੋ ਸ਼ੁਕਰ ਹੈ ਵੀ ਆਪਣੇ ਪਰਿਵਾਰ 'ਚ ਇਹ
ਹਾਂ,
ਨਹੀਂ, ਚਲੋ ਵਧੀਆ ਹੈ।
ਚੀਜ਼ ਹੈਗੀ ਏ।
ਹੈਗੀ ਹੈ।
ਬੱਚੇ ਜਿਹੜੇ ਨੇ ਅੱਗੋਂ ਅੱਗੋਂ ਪਿਆਰ ਖਤਮ ਹੁੰਦਾ ਪਿਆ ਹੈਨਾ।
ਹਾਂ
ਤੇ ਆਪਣੇ ਪਰਿਵਾਰ 'ਚ ਚਲੋ ਵੱਡਿਆਂ ਤੋਂ ਹੀ ਸਿੱਖਦੇ ਨੇ ਬੱਚੇ ਵੀ, ਜੇ ਆਪਣੀ ਫੈਮਿਲੀ 'ਚ ਤਾਂ ਹੀ
ਹਾਂ, ਇਹ ਤੇ ਹੈ,
ਜੇ
ਬੱਚੇ
ਇਹ ਤੇ ਹੈ।
ਆਪਾਂ ਦੀਦੀ ਦੱਸਦੇ
ਪਿਆਰ ਕਰਦੇ ਨੇ।
ਭੂਈਆਂ ਦੇ ਪਿੱਛੇ ਤੇ ਹਾਂ,
ਆ, ਆਪਾਂ ਕਹਿੰਦੇ ਆ ਹਨਾ, ਵੀ ਤਾਂ ਹੀ ਅੱਗੇ ਨਾ।
ਹਾਂ, ਉਹੀ ਕਹਿੰਨੀ ਆ ਵੀ ਜੇ ਪਰਿਵਾਰ ਤੋਂ ਹੀ ਫਿਰ
ਤਾਂ ਹੀ ਕਰਦੇ ਨੇ। ਹਾਂ, ਹੁਣ ਇਹ
ਜੇ ਆਪਾਂ ਕਹੀਏ ਜਾਣਾ ਨਹੀਂ, ਮਿਲਣਾ ਨਹੀਂ, ਕਰਨਾ ਨਹੀਂ, ਫਿਰ ਉਵੇਂ
ਹਾਂ
ਨਹੀਂ ਵੀ ਇੱਕ ਭੂਈ ਦੇ ਇਹਨਾਂ ਤੇ ਭੂ ਭੂਈ ਦਾਦੀ ਕੀ ਨੇ, ਉਹ
ਹੀ ਹੋ ਜਾਏਗਾ।
ਹਾਂ,
ਭੱਜ ਨਹੀਂ ਸਕਦੇ,
ਹਾਂ, ਦਾਦੀ ਭੂਈ ਦਾ ਵੀ
ਭੂਆ ਜੀ ਦਾ,
ਉਹ ਖੇਡ ਨਹੀਂ ਸਕਦੇ,
ਬੜਾ ਹੈ, ਬੜਾ ਬੜਾ।
ਹਾਂ, ਤਾਂ ਵੀ
ਉਹ ਇਹਨਾਂ ਨਾਲ ਉਹ ਬੈਠੇ ਹੁੰਦੇ ਨੇ, ਉਹਨਾਂ ਨੂੰ
ਸਹੀ ਗੱਲ,
ਚਾਅ ਹੈ।
ਹੀ ਬੜਾ ਚਾਅ ਹੁੰਦਾ ਵੜਦੇ ਵੇਖਦੇ ਸਾਰ ਕੀ।
ਭੂਆ ਜੀ ਪਿੱਛੇ ਤੇ ਅਸੀਂ ਬੜਾ ਲੜਦੇ ਹੁੰਦੇ ਸੀ,
ਸਹੀ ਗੱਲ ਹੈ। ਇਹ ਵੀ ਬੜਾ ਕਰਦੇ ਨੇ।
ਹਾਂ, ਇੱਕ ਇਹ ਜਿਹੜੇ ਭੂਆ ਭਤੀਜੇ ਦਾ ਰਿਸ਼ਤਾ ਹੁੰਦਾ ਨਾ, ਇਹ ਹੁੰਦੇ ਬੜਾ ਵਧੀਆ ਨਾ,
ਬੜਾ ਲੜਦੇ ਹੁੰਦੇ। ਹਾਂ,
ਆ ਗੇਟ ਆ ਇਹਦਾ।
ਭਤੀਜੇ ਭਤੀਜੀਆਂ ਨਾਲ।
ਹੋਰ ਅਸੀਂ ਏਡਾ ਵੱਡਾ ਗੇਟ ਰੱਖਿਆ।
ਪਰ ਜਿਵੇਂ ਅੱਗੇ ਅੱਗੇ ਜਾ ਕੇ ਕਿਤੇ ਨਾ ਕਿਤੇ ਖਤਮ ਵੀ ਹੁੰਦੇ ਪਏ ਨੇ,
ਘਟੀ ਜਾਂਦਾ। ਹਾਂ,
ਮੈਂ ਕਿਹਾ ਪਿੰਡਰ ਸਾਹਿਬ ਨੇ
ਕਈਆਂ ਦਾ ਨਹੀਂ ਵੀ ਹੈਗਾ, ਪਰ
ਸਹੀ ਗੱਲ ਏ।
ਆਉਣਾ ਹੈ, ਵੱਡਾ ਗੇਟ ਚਾਹੀਦਾ ਥੋੜਾ ਜਿਹਾ।
ਇਹ ਫੈਮਿਲੀ ਤੇ ਡਿਪੈਂਡ ਕਰਦਾ ਸਭ ਤੋਂ
ਪੂਰਾ
ਹਾਂ, ਇਹ ਤੇ ਹੈ।
ਵੱਡੀ।
ਜਾਏਗਾ ਨਾ।
ਕਹਿੰਦਾ ਗੇਟ ਐਡਾ ਵੱਡਾ, ਮੈਂ ਪਿੰਡਰ ਸਾਹਿਬ ਲਈ ਅਸੀਂ ਵੱਡਾ ਗੇਟ ਰਖਵਾਇਆ।
ਵੱਡਾ ਗੇਟ ਲਵਾਇਆ
ਇਹ ਸਾਡੇ ਇਹ ਸਾਡੇ ਛੋਟੇ ਜਿਹੇ ਪ੍ਰਾਹੁਣੇ ਨੇ, ਪ੍ਰਾਹੁਣਾ ਸਾਹਿਬ ਨੇ,
ਪਰ ਇੰਨਾ ਉੱਚਾ ਕਿਉਂ ਰੱਖਿਆ? ਮੇਰਾ ਇੰਨਾ ਉੱਚਾ ਕਿਉਂ ਰੱਖਿਆ?
ਇਹ, ਪਰ ਇਹ ਰੋਬ ਰੋਬ ਬੜਾ ਮਾਰਦੇ ਨੇ।
ਪਰ ਇਹ ਵੱਡੇ ਪ੍ਰਾਹੁਣਿਆਂ ਤੋਂ ਵੀ ਵੱਡੇ ਨੇ। ਹਾਂ, ਇਹ ਰੋਹਬ ਬੜਾ ਮਾਰਦੇ ਨੇ।
ਹਾਂ, ਓ ਮਾਮੂ, ਹੈਲੋ ਮਾਮੂ।
ਮਾਮੂ ਛੱਤ ਤੇ ਚੜੇ ਹੁੰਦੇ ਨੇ।
ਮਾਮੂ ਉੱਪਰ ਚੜੇ ਹੁੰਦੇ ਨੇ।
ਤੁਸੀਂ ਪਿਛਲੇ Vlog ਤੇ ਵੇਖਿਆ ਹੋਏਗਾ ਕਿ ਇਹ ਪੈੜਾਂ ਤੇ ਚੜੇ ਸੀ।
ਇਹ ਉੱਪਰ
ਐਸਾ ਮਤ
ਫੋਟੋ ਖਿੱਚੀ ਦੀਦੀ ਉਹਨਾਂ ਦੀ।
ਆ ਜਿਹੜਾ ਚਿਹਰਾ ਹੈ ਨਾ, ਇਹ ਤੁਹਾਨੂੰ ਇੱਥੇ ਹੀ ਪਾਇਆ ਜਾਏਗਾ।
ਪਾ ਦੇ ਭਰਾ ਪਾਣੀ।
ਪਾਣੀ ਨਹੀਂ ਆਉਂਦਾ ਪਿਆ।
ਪਾਣੀ ਨਹੀਂ ਆਉਂਦਿਆ।
ਪਾਪਾ, ਸੁਪਰ ਹੀਰੋ ਆ ਗਿਆ ਕਿੱਥੋਂ, ਵੇਖੋ।
ਆਏਗਾ ਮੇਰਾ ਫੋਨ
ਵਨ ਵਨ ਟੂ ਥ੍ਰੀ ਕਰੋ, ਫਿਰ ਆਏਗਾ।
ਵਨ ਟੂ ਥ੍ਰੀ।
ਟੂ ਥ੍ਰੀ।
ਨਹੀਂ ਆਇਆ।
ਨਹੀਂ ਆਇਆ।
ਤੁਹਾਨੂੰ ਕਾਊਂਟਿੰਗ ਨਹੀਂ ਆਉਂਦੀ, ਥ੍ਰੀ ਟੂ ਵਨ ਕਰੀਦਾ ਹੁੰਦਾ।
Three two one.
ਆ ਗਿਆ।
ਆ ਜਿਹੜੀ ਕੰਧ ਏ ਗਾਇਜ਼, ਆ ਕੰਧ ਤੇ ਉਦੋਂ ਪੈੜਾਂ ਲੱਗੀਆਂ ਪਈਆਂ ਸੀ। ਗਾਇਜ਼ ਭੈਣੇ, ਗਾਇਜ਼ ਵੀਰੇ, ਇਹ ਕੰਧ ਤੇ ਉਦੋਂ ਪੈੜਾਂ ਲੱਗੀਆਂ ਸੀ ਤੇ ਹੁਣ ਇਹ ਕੰਪਲੀਟ ਹੋ ਚੁੱਕੀ ਏ। ਤੇ ਆ ਜਿਹੜੇ ਥੰਮਲੇ ਨੇ ਕਿੰਨੇ ਸੋਹਣੇ ਲੱਗਦੇ ਨੇ। ਆ ਦੋ ਬੱਚੇ ਇੱਥੇ, ਦੋ ਜਮੂਰੇ ਇੱਥੇ ਪਾਏ ਗਏ ਹਨ ਰੇਤ ਦੇ ਉੱਤੇ।
ਕੀ ਹੈ ਇਹ ਤਾਂ
ਰੇਤ ਦਾ ਕੀ ਬਣਾ ਰਹੇ ਹੋ ਤੁਸੀਂ?
ਪਹਾੜ
ਵਾਓ, ਕਿੰਨਾ
ਜਾ ਵਿਲਾਪ ਹੋਰ ਸਟੋਨਸ ਲੈ ਕੇ ਆ।
ਵੀ ਬਚਪਨ ਇਹ ਹੈ ਨਾ, ਇਹ ਲੱਭਣਾ ਨਹੀਂ ਹੈਗਾ। ਰੇਤਿਆਂ 'ਚ ਖੇਡੋ, ਮਿੱਟੀਆਂ 'ਚ ਖੇਡੋ। ਹੈਂ, ਅਸੀਂ ਵੀ ਖੇਡਦੇ ਹੁੰਦੇ ਸੀ। ਪਤਾ ਸ਼ਗਨ, ਸ਼ਗਨ ਜਦੋਂ ਆ ਹਵੇਲੀ ਇੱਥੇ ਬ- ਹਵੇਲੀ ਬਣੀ ਸੀ, ਉਹ ਵਾਲੀ ਉਹ ਵਾਲੀ ਹਵੇਲੀ ਬਣੀ ਸੀ, ਉਦੋਂ ਅਸੀਂ ਵੀ ਐਵੇਂ ਇੱਥੇ ਆ ਕੇ ਖੇਡਦੇ ਹੁੰਦੇ ਸੀ। ਤੇ ਜਦੋਂ ਆਪਣੀ ਪਹਿਲੀ ਕੋਠੀ ਪਈ ਸੀ, ਹੈ ਸ਼ਗਨ, ਜਿਹੜੀ ਘ- ਘਰ ਵਾਲੀ ਆਪਣੀ ਕੋਠੀ ਏ, ਉਦੋਂ ਵੀ ਅਸੀਂ ਖੇਡਦੇ ਹੁੰਦੇ ਸੀ। ਹਾਂ, ਅਸੀਂ ਵੀ ਬੜੇ ਮਜ਼ੇ ਕੀਤੇ ਨੇ। ਚਲੋ ਖੇਡੋ,
ਇੱਥੋਂ ਹੀ ਲੈ ਲੈ ਫਿਰ।
ਪਾਣੀ ਨਾ ਆ ਜਾਏ ਕਿਤੇ ਮੈਂ ਹੋਰ। ਹਾਂਜੀ ਗਾਇਜ਼, ਹੁਣ ਅਸੀਂ ਐਂਟਰ ਹੋਣ ਲੱਗੇ ਹਾਂ ਦੂਜੀ ਕੋਠੀ ਦੇ ਵਿੱਚ। ਮੈਂ ਮਸਾਂ ਆਈ ਹਾਂ, ਕਿਤੇ ਫਿਰ ਪਾਣੀ ਆ ਜਾਏ ਮੇਰੇ ਤੇ।
ਨਹੀਂ, ਆ ਜਾਓ, welcome.
ਹਾਂ,
ਚਲੋ ਗਾਇਸ ਦੀਦੀ, ਆ ਜਾਓ, welcome.
ਤੇਲ ਢਾਲੀਏ।
Thank you. ਤੇਲ ਤੇਲ ਫਿਰ ਢਾਲਿਓ ਨਾ ਜਦੋਂ। ਇਹ ਤੁਸੀਂ ਫਰਨੀਚਰ ਸਪੈਸ਼ਲ ਕਿੱਥੋਂ ਮੰਗਵਾਇਆ ਸਰ?
ਬੜੀ ਦੂਰੋਂ ਆਇਆ।
ਇਹ ਚੰਡੀਗੜ੍ਹ ਦਾ ਸਪੈਸ਼ਲ?
ਆਸਟ੍ਰੇਲੀਆ ਤੋਂ ਆਇਆ।
ਅੱਛਾ ਅੱਛਾ, ਆਸਟ੍ਰੇਲੀਆ ਤੋਂ ਆਇਆ।
ਹਾਂ ਹਾਂ,
ਸੋਫੇ ਸੋਫੇ ਆਰਾਮ ਨਾਲ ਬੈਠੋ।
ਫਰਨੀਚਰ ਬਹੁਤ ਸੋਹਣਾ ਤੁਹਾਡਾ।
ਪਰ ਹੈ ਇਨਵਿਜ਼ੀਬਲ ਅਸੀਂ ਬਣਾਇਆ ਜੇ, ਮਤਲਬ ਦਿਸਦਾ ਕਿਸੇ ਕਿਸੇ ਨੂੰ, ਘਰ ਵਾਲਿਆਂ ਨੂੰ
ਹਾਂ।
ਇਹ ਬੜਾ ਅਜੀਬ ਜਿਹਾ ਏ।
ਦਿਸਦਾ। ਨਹੀਂ, ਬੜਾ ਸੋਹਣਾ ਹੈ। ਉਹ ਵੇਖੋ, ਉਹ ਸੋਫਾ ਇੱਧਰਲੇ
ਨਹੀਂ, ਇਹ ਤੁਸੀਂ
ਹਾਂ, ਕਿੰਨਾ ਸੋਹਣਾ ਹੈ।
ਪਾਸੇ, ਇੱਧਰ ਨਹੀਂ, ਇੱਧਰ ਥ੍ਰੀ ਸੀਟਰ ਪਿਆ,
ਅੰਦਰ ਜਾ ਕੇ ਕਰਾ ਦੱਸੋ ਨਾ ਟੂਰ। ਕਿੱਧਰ?
ਕਿੰਨਾ ਸੋਹਣਾ ਹੈ ਨਾ।
ਇੱਧਰ ਫਾਈਵ ਸੀਟਰ। ਇਹ ਜਿਹੜਾ ਲੰਬਾ ਹੈ ਤੋੜ ਇੱਥੇ ਤੱਕ ਲੰਬਾ।
ਅੱਛਾ,
ਔਰ ਟੇਬਲ ਅਸੀਂ ਦੋ ਲਗਾਏ ਨੇ,
ਠੀਕ ਹੈ। ਅੱਛਾ
ਸੈਂਟਰ ਟੇਬਲ ਦੋ, ਇੱਕ ਨਾ ਸਰਦਾ ਨਹੀਂ ਸੀ।
ਸੈਂਟਰ ਟੇਬਲ ਦੋ ਨੇ ਪੂਰਾ ਹੈ। ਹਾਂ, ਦੋ ਟੇਬਲ ਲਾ ਲਏ ਸੀ ਕਿ ਫਿਰ ਦੂਰ ਵਿਚਾਰੇ ਨੂੰ ਐਡਜਸਟ
ਅੱਛਾ, ਦੋ ਲਾ ਲਏ ਸੀ। ਹਾਂ,
ਉਹ ਲੈਂਪ ਵੀ ਵੇਖਣਾ ਸੀ।
ਕਰਕੇ ਉੱਠ
ਕਿਹੜਾ? ਉਹ ਲੈਂਪ ਏ।
ਉਹ ਵਿਜ਼ੀਬਲ ਹੈ, ਕੁਝ ਕੁਝ ਚੀਜ਼ਾਂ ਵਿਜ਼ੀਬਲ।
ਹਾਂ, ਉਹ ਵਿਜ਼ੀਬਲ ਏ। ਬਾਬਾ ਸਾਰਾ ਕੁਝ ਹੀ ਦੇਗਾ। ਆ ਵਿੰਡੋਜ਼ ਹੀ ਵਿੰਡੋ, ਵਿੰਡੋਜ਼ ਹੀ ਵਿੰਡੋ, ਤੇ ਜਦੋਂ ਸਫਾਈ ਕਰਨੀ ਪਈ ਬੀਬੀਓ ਕਾਇਮ ਹੋ ਜਾਓ, ਕਮਰ ਕੱਸ ਲਓ।
ਇਹਨਾਂ ਦਾ ਹੈ ਦੀਦੀ, ਇਹਨਾਂ ਦੀ ਮਿਹਨਤ ਲੱਗਣੀ ਹੈ ਹੁਣ।
ਹਾਂ ਹਾਂ, ਤੁਹਾਡੀ ਉਮਰ ਲਈ।
ਇਹਨਾਂ ਸਾਲ ਹਨਾ ਦੀ ਕਰਨੀ ਮਿਹਨਤ, ਉਸ ਤੋਂ ਬਾਅਦ ਫਿਰ ਇਹਨੂੰ ਛੱਡ ਦੇਣਾ, ਹੈਂਡ ਓਵਰ ਕਰ ਦੇਣਾ।
ਹਾਂ, ਤੁਸੀਂ ਸਾਰੀ ਉਮਰ ਸਾਂਭਣਾ ਹੈ। ਸਹੀ ਗੱਲ ਏ, ਤੁਸੀਂ ਰੱਖਣਾ, ਸਹੀ ਗੱਲ ਏ।
ਇਹਨੂੰ ਮੇਨਟੇਨ ਕਰਕੇ ਤੁਸੀਂ ਰੱਖਣਾ ਵਾ।
ਉਹ ਫਿਰ ਬੀਬੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਆਹ ਚੀਜ਼ ਬੜੀ ਸੋਹਣੀ, ਇਹਨੂੰ ਨਾ ਪੇਂਟ ਕਰਕੇ ਰੱਖਿਓ ਜਦੋਂ ਹੋ ਜਾਏਗਾ ਨਾ ਕੰਪਲੀਟ।
ਆਪ ਕਰ
ਇਹਨੂੰ ਪਹਿਲਾਂ ਰੇਗਮਾਰ ਦੇ ਨਾਲ ਰਗੜ ਕੇ ਹਾਂ, ਉਹ ਤਾਂ ਪਤਾ ਮੈਨੂੰ, ਪਤਾ ਕਾਰੀਗਰ ਹੈ ਤੂੰ, ਐਨ ਪੂਰਾ ਘੈਂਟ।
ਹੋਏ ਉੱਥੇ ਪਾਲਿਸ਼ ਮਾਰ ਕੇ,
ਫਿਰ ਇਹਦਾ ਕੀ ਕਰੋਗੇ?
ਰੱਖ ਦਿਓ ਕਿਤੇ।
ਪਾਲਿਸ਼ ਮਾਰ ਕੇ ਕਿਤੇ ਜਿਵੇਂ ਉਹ ਉਹਦੇ ਚ ਬਾਹਰ
Table as a table
ਸਾਈਡ ਤੇ
ਟੇਬਲ ਵੀ ਰੱਖਿਆ।
ਬਾਹਰ ਨਹੀਂ ਰੱਖਣਾ, ਡਰਾਇੰਗ ਰੂਮ 'ਚ ਰੱਖਿਓ, ਡਰਾਇੰਗ ਰੂਮ 'ਚ ਰੱਖਿਓ।
ਚੱਲ ਚੱਲ ਡਰਾਈਵਰ ਨੂੰ ਰੱਖਦਾ ਇਹਦੇ
ਤੇ ਲੈਂਪ
ਫੁੱਲ, ਹਾਂ, ਲੈਂਪ ਰੱਖ ਕੇ।
ਇਹਦੇ 'ਚ ਜਾਂ ਲੈਂਪ ਜਾਂ ਸੁਰਾਖ ਜਾਂ ਮਾਰ ਕੇ
ਵਿੱਚ ਫੁੱਲ।
ਹਾਂ ਹਾਂ, ਇੱਕ ਆਪਣੇ ਪਤਾ ਡਰਾਇੰਗ ਰੂਮ 'ਚ ਮੁੱਢ ਪਿਆ ਹੁੰਦਾ ਸੀ, ਉਹ ਕਿੱਥੇ ਵੇ?
ਤੇ ਫੁੱਲ
ਬੜਾ ਸੋਹਣਾ ਮੁੱਢ ਸੀ ਉਹ। ਕਦੋਂ ਸੀ ਜਿਹੜੀ ਆ ਸਪੋਰਟ ਏ?
ਇਹ ਬਾਅਦ ਚ ਲਾਈਆਂ ਨੇ।
ਇਹ ਬਾਅਦ 'ਚ ਲੱਗੀ ਹੈ ਨਾ ਆ ਸਪੋਰਟ ਜਿਹੜੀ ਹੈ।
ਹਾਂ, ਹੁਣ ਰੈਡੀ ਹੋ ਗਿਆ ਕਿਚਨ ਹੋ ਗਿਆ।
ਤੇ ਉੱਤੇ ਮੈਂ
ਇਹਦੇ ਤੋਂ ਬਿਨਾਂ ਵੈਸੇ ਸਰਨਾ ਨਹੀਂ ਸੀ ਹੈਗਾ, ਹਵਾ 'ਚ ਉੱਡਦੀ ਲੱਗਦੀ ਸੀ ਪੌੜੀ ਹੈ।
ਜ਼ਿਆਦਾ ਤਾਂ ਹੀ ਲੁਕੀ ਨਹੀਂ ਫਿਰ।
ਹਵਾ ਮੇ ਉੜ।
ਪਰ ਇੱਥੇ ਡਿਜ਼ਾਈਨਿੰਗ ਬੜੀ ਸੋਹਣੀ ਬਣ ਜਾਣੀ ਜੇ ਲੱਕੜ ਦਾ ਕੰਮ ਹੋਇਆ।
ਬੜੀ ਵਧੀਆ ਸਾਰਾ ਇੰਟੀਰੀਅਰ ਹੋ ਗਿਆ ਨਾ ਸਾਰੇ, ਜਿਵੇਂ ਨਾ ਕੱਟ ਕਟਿੰਗ ਚ ਨਹੀਂ ਹੁੰਦੇ ਲੱਕੜ ਦੀ, ਹਾਂ ਡਬਲਯੂ ਪੀ ਸੀ ਹੁੰਦਾ ਜਾਂ ਇੱਕ ਸ਼ੀਟ ਹੁੰਦੀ ਲੋਹੇ ਦੀ, ਉਹਦੀ ਕਟਿੰਗ ਕਰਕੇ ਇਹਦੇ ਵਿੱਚ ਕੋਈ ਲਾਈਟਿੰਗ ਆ ਕੇ
ਹਾਂ, ਉਹਦਾ ਹੁੰਦਾ ਡਬਲਿਊ ਪੀ ਸੀ ਬੋਰਡ। ਹਾਂ
ਰੁਕ ਜਾ।
ਹਾਂ, ਬੜਾ ਸੋਹਣਾ ਬਣ ਜਾਏਗਾ।
ਉਹਦੀ ਬੜੀ ਵਧੀਆ ਚੀਜ਼ ਬਣੀ।
ਟੁੱਟ ਜਾਏਗੀ ਬਾਹਰ ਕੱਟ ਕਰ।
ਪਰ ਵਧੀਆ ਹੋ ਗਿਆ, ਕੱਲੀ ਹੋ ਨਾ ਉਵੇਂ ਖਾਲੀ ਖਾਲੀ ਲੱਗਦੀ ਸੀ ਹੈਨਾ ਪੌੜੀ, ਐਵੇਂ ਵਧੀਆ ਹੋ ਗਿਆ ਸਪੋਰਟ ਲੱਗ ਕੇ।
ਹਾਂਜੀ ਹਾਂ।
ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ।
ਕੀ ਵਾਸ਼ਰੂਮ ਤਿਆਰ ਹੋਇਆ? ਕੀ ਕੀਤਾ ਇੱਥੇ?
ਹਾਂ, ਵਾਸ਼ਰੂਮ ਹੋ ਗਿਆ ਰੈਡੀ, ਹੁਣ ਪਲਸਤਰ ਹੋ ਗਿਆ ਸਾਰਾ, ਹੁਣ ਬਿਲਕੁਲ ਫਾਈਨਲ ਹੋ ਗਿਆ, ਕੈਮੀਕਲ ਵੱਜ ਕੇ ਜੋ ਜੋ ਹੋਣਾ ਸੀ ਉਹ ਸਾਰਾ ਹੁਣ ਫਾਈਨਲ।
ਅੱਛਾ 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 ਅੱਛਾ।
ਔਰ ਸ਼ੀਸ਼ੇ ਨਾਲ ਕਿਵੇਂ ਆਵਾ।
ਇਹ ਸੋਹਣਾ ਲੱਗਦਾ ਫਿਰ ਜਦੋਂ ਬਾਅਦ ਚ ਹੌਲੀ ਮਾਸੀ ਆ ਜਾਂਦੇ, ਸਾਰਾ ਪਲਸਤਰ ਸਾਫ਼ ਹੈ
ਆ ਇੱਕ ਹੋਰ ਵਲੌਗਰ।
ਹਾਂ,
ਬਾਅਦ ਵਿੱਚ ਇੰਨੇ।
ਨੂੰ ਥੱਲੇ ਕੀ।
ਆ ਵੇਖਾ ਇੱਕ ਵਲੌਗਰ, ਜਦੋਂ ਅਸੀਂ ਕਹਿੰਦੇ ਆ ਉਦੋਂ ਇਹਨਾਂ ਨੂੰ ਬੋਰਿੰਗ ਕੰਮ ਲੱਗਦਾ ਹੈ ਹੈਨਾ।
ਹਾਂ।